ਹੈ? ਇਹ ਕੀ ਹੋਇਆ? ਸਾਰੇ ਲਿਬੜ ਗਏ, ਹੁਣ ਤੁਰੀ ਆਉਂਦੀ ਉਰੇ ਨੂੰ। ਤੇਰੀ ਗੁੱਤ ਕੱਟੇ ਨੂੰ ਖਵਾਵਾਂ, ਲੈ ਫੜਾ ਉਹਦੀ। ਤੁਸੀਂ ਅਮਨ ਤੇ ਗੁਰਦੀਪ ਦੇ ਹੱਥਾਂ ਤੇ ਪੈ ਜਾਓ ਸਾਰੇ ਜਾਣੀਆਂ, ਸਾਡੇ ਤੋਂ ਮਿਲਿਆ ਹੀ ਨਾ ਕਰੋ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕੀ ਹੋਇਆ ਮੰਮੀ?
ਹੈ? ਇਹ ਕੀ ਹੋਇਆ? ਹੈ
ਮੰਮੀ, ਕੀ ਹੋਇਆ?
ਮੱਛੀ ਨੇ ਸਾਰੇ ਲਿਬੜ ਗਏ, ਹੁਣ ਤੁਰੀ ਆਉਂਦੀ ਉਰੇ ਨੂੰ ਠੁਮਕ ਠੁਮਕ ਕਰਦੀ ਹੈ। ਦੱਸ, ਅੱਜ ਹਲੇ ਕਹਿੰਦੇ ਤਾਜੀ ਤਾਜੀ ਉਹ ਲਾਈ ਸੀ ਇਹਨੇ ਮਹਿੰਦੀ, ਸਿਰਾ ਹੋ ਗਿਆ ਮੰਮੀ ਨੇ ਸਿਰਾ। ਕਿਹੜੀ ਨੇ ਕੀਤਾ? ਕਿਹੜੀ ਨੇ? ਦੱਸ ਜਿਵੇਂ ਜਿਹੜੀ ਤੇਰੇ ਕੋਲ ਖੜੀ ਆ ਇੱਥੇ। ਇਹ ਤਾਂ ਗਈਆਂ ਅੱਜ ਟਿੱਡੀਆਂ ਆਈਆਂ, ਇਹ ਤਾਂ ਨਹੀਂ ਵੱਜਦੀਆਂ ਅੱਜ। ਆ ਕੱਟੇ ਨੂੰ ਕਹਿਣਾ ਇਹਨਾਂ ਨੂੰ ਖਾ ਜਾਵੇ। ਆ ਦੇ ਨੀ ਤੇਰੀ ਗੁੱਤ ਕੱਟੇ ਨੂੰ ਖਵਾਵਾਂ, ਲੈ ਫੜਾ, ਲੈ ਫੜਾ, ਤੇਰੇ ਕੱਟੇ ਨੂੰ ਗੁੱਤ ਖਵਾਵਾਂ। ਆ ਲੈ ਲੈ ਕੱਟਿਆ, ਲੈ ਆ ਲੈ ਆ ਲੈ ਬੱਚੇ ਖਾ ਲਾ।
ਲੋਕੀ ਕਹਿੰਦੇ ਤੂੰ ਰੋਣ ਕਾਹਤੋਂ ਲੱਗ ਪਈ ਸੀ? ਰੋਣ ਨਹੀਂ ਲੱਗੀ, ਦੱਸ ਕੀ ਹੋਇਆ ਸੀ? ਕਾਰਨ ਦੱਸ।
ਗੋਹਾ ਪੈ ਗਿਆ ਸੀ ਉੱਤੇ, ਰੋਣ ਲੱਗ ਬੱਚੀ ਨੇ ਪੈਰ ਮਾਰ ਕੇ ਤੇ ਸਾਰਾ ਭਰਤਾ।
ਕਿੰਨੇ ਕਿੰਨੇ ਪਾਇਆ? ਸੋ ਸਾਰੇ ਹੀ ਕਹੀ ਜਾਂਦੇ ਮਾਤਾ ਅਪਸੈਟ ਕਿਉਂ ਆ? ਅਪਸੈਟ ਸੀਗੀ ਮੰਮੀ ਤੂੰ?
ਮੈਂ ਤੇ ਕੋਈ ਨਹੀਂ ਆਖਿਆ।
ਗੋਹਾ ਪੈ ਗਿਆ ਸੀ ਭਰਾਵਾ।
ਤੁਸੀਂ ਅਮਨ ਤੇ ਗੁਰਦੀਪ ਦੇ ਹੱਥਾਂ ਤੇ ਪੈ ਜਾਓ ਸਾਰੇ ਜਾਣੀਆਂ, ਸਾਡੇ ਤੋਂ ਮਿਲਿਆ ਹੀ ਨਾ ਕਰੋ। ਜਦੋਂ ਅਸੀਂ ਆਈਏ ਉਦੋਂ ਲੱਤਾਂ ਮਾਰ ਲੱਗ ਪਿਆ ਕਰੋ, ਜਦੋਂ ਗੁਰਦੀਪ ਤੇ ਅਮਨ ਆਉਣ ਉਦੋਂ ਚੋਣ ਲੱਗ ਪਿਆ ਕਰੋ। ਕਹਿ ਉਦੋਂ ਹੀ ਦੁੱਧ ਦੇਣਾ ਬਸ ਉਹਨਾਂ ਦੋਵਾਂ ਦੀ, ਉਹਨਾਂ ਤੋਂ ਚਵਾਈ ਕਰਕੇ। ਓ lady, you got it me ਹੈ? ਡੀਲ ਐਕਸੈਪਟਡ ਕਰਾਂ ਕਰਾਂ ਡੀਲ ਐਕਸੈਪਟਡ? ਬੋਲਦੀ ਨਹੀਂ। ਸਲਾਹ ਮਸ਼ਵਰਾ ਕਰ ਲੈ ਸਾਰੀਆਂ ਨਾਲ ਹੈ। ਵੇਖ ਲੈ, ਕਿਲੋ ਕਿਲੋ ਦਾਣਾ ਵੱਧ ਪਾਉਂਗਾ, ਦਲੀਆ ਵੀ ਪਾ ਦਿਆ ਕਰੂੰ। ਚੱਲ ਜੇ ਤੂੰ ਸਾਰੀਆਂ ਮੱਝਾਂ ਬਣਾ ਲੇਂਗੀ ਨਾ, ਜਾਂ ਤੈਨੂੰ ਦੋ ਕਿਲੋ ਚਾਰ ਵੀ ਵੱਖਰਾ ਤੈਨੂੰ ਦਿਆਂ ਆਫਰ ਹੈ। ਓ ਤੈਨੂੰ ਦਿਆਂ ਆਫਰ। ਇਹ ਮੈਨੂੰ ਲੱਗਦਾ ਜ਼ਿਆਦਾ ਤਾਵਲੀ, ਇਹ ਰੌਲਾ ਪਾ ਦੇਣਾ, ਇਹਨੇ ਦੱਸ ਹੀ ਨਾ ਦਵੇ ਕਿ ਇੱਥੇ ਕੀ ਵਾਰਤਾਲਾਪ ਹੁੰਦਾ ਹੀ ਸੀ। ਠੀਕ ਆ, ਆਪਣੇ ਦੋਵਾਂ ਦੀ ਸੀਕ੍ਰੇਟ ਗੱਲ ਰਵੇ। ਆਣਾ ਤੇਰਾ ਪੰਜਵਾਂ ਛੇਵਾਂ ਚਾਂਸ ਆ, ਤੇਰੀ ਬੋਲ ਆ ਵਾਰ-ਵਾਰ ਬ- ਅੰਦਰ ਸੱਟੀ ਦੀ ਤੇ ਤੂੰ ਬਾਹਰ ਸੱਟ ਦਿੰਨੀ ਆ। ਐਡੀ ਗੋਲ ਮਟੋਲ ਬਾਲ ਸੀ ਤੇ ਖਾ ਖਾ ਕੇ ਅੱਧੀ ਕਰਤੀ, ਫੇਰ ਇਹਨੇ ਬਾਹਰ ਹੀ ਸੱਟ ਦੇਣੀ, ਪੱਕਾ ਪਤਾ ਮੈਨੂੰ ਇਹਦਾ। ਫੇਰ ਉਹੀ ਲੱਛਣ ਮਾੜੇ ਨਾ ਵੀ ਤੇਰੇ ਲਈ ਇੱਕ ਸੇਵਾਦਾਰ ਰੱਖੀਏ ਪੱਕਾ ਹੈ, ਜਿਹੜਾ ਤੈਨੂੰ ਬਾਲ ਹੀ ਅੰਦਰ ਸੱਟੀ ਜਾਵੇ। ਲੈ
ਕਿਹੜਾ ਆਰਡਰ ਨਹੀਂ ਪਹੁੰਚਿਆ?
ਵੀ ਇਹ ਤੈਨੂੰ ਇੱਥੇ ਹੀ ਖਾਣਾ ਆਉਂਦਾ, ਇਹਦੇ ਉੱਤੇ ਰੱਖ ਕੇ ਹੀ ਖਾਣਾ ਆਉਂਦਾ ਹੈ?
ਬਾਹਰੋਂ ਤਾਂ ਉਹੀ ਮੁੰਡਾ ਸੀ।
ਪਰੇ ਰੱਖ ਕੇ ਵੀ ਖਾ ਸਕਦੀ ਆ। ਇਹਨੂੰ ਚਿੱਥਣਾ ਉੱਥੇ ਲਿਜਾ ਕੇ, ਪਰੇ ਜਾ ਕੇ ਚਿੱਥ ਲਾ।
ਆ ਦੂਰ ਸੁੱਟਿਆ ਕਰ ਖਾਂ।
ਦੂਰ ਜਿੰਨੀ ਮਰਜ਼ੀ ਸੁੱਟ ਦੇ ਇਹਨੂੰ,
ਐ ਕਰੀ ਇੱਥੇ ਨੇੜੇ ਹੀ ਰੱਖ ਦੇ, ਨੇੜੇ ਹੀ ਰੱਖ ਦੇ, ਨੇੜੇ ਹੀ ਥੱਲੇ ਹੀ।
ਨੇੜੇ ਵੀ ਸੱਟੀ, ਦੂਰ ਵੀ ਸੱਟੀ।
ਨਹੀਂ, ਨੇੜੇ ਹੀ ਸੁੱਟ ਖਾਂ, ਨੇੜੇ ਹੀ।
ਛੱਡ ਦੇ। ਲੈ ਵੇਖੀ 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 ਵੇਖੀ, ਬਸ ਇਹਦੇ ਉੱਤੇ ਲਿਆ ਕੇ ਰੱਖ ਕੇ ਖਾਣੀ ਜਾਣ ਕੇ, ਬਸ ਵੀ ਕੋਈ ਮੇਰੇ ਨਾਲ ਲੱਗਾ ਰਵੇ।
ਸੀਟੀ ਹੈਗੀ।
ਵੇਖਿਆ?
ਸਵਾਹ ਵੇਖਿਆ, ਵੇਖੀ ਚੱਲ, ਤੂੰ ਵੀ ਵੇਖੀ ਚੱਲ, ਇਹਦੀ ਕਰਤੂਤਾਂ ਦਾ ਵੇਖੀ ਇਹਦੀਆਂ।
ਉਹਦੇ ਵਿੱਚ ਦੀ ਕੱਢਦੀ ਵੇਖੀ।
ਆਹੋ।
ਉਹਦੇ ਵਿੱਚ ਦੀ ਨਿਕਲਣਾ ਨਹੀਂ ਤੇ ਥੱਲੋਂ ਦੀ ਕੱਢ ਦੇਣਾ। ਲੈ ਬਸ ਬਸ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।